ਰਾਤ ਨੂੰ ਪਤੀ ਪਤਨੀ ਆਪਸ ਵਿੱਚ ਲੜ ਕੇ ਸੌਂ ਗਏ। ਸਵੇਰੇ ਉੱਠੇ ਤਾਂ ਦੋਵਾਂ ਦੇ ਮੂੰਹ ਸੁੱਜੇ ਹੋਏ ਸੀ। ਦੋਵੇਂ ਇੱਕ ਦੂਜੇ ਨਾਲ ਨਾਰਾਜ਼ ਸੀ। ਪਤੀ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਤਨੀ ਨੇ ਰਾਤ ਨੂੰ ਬੋਲੇ ਹੋਏ ਕੌੜੇ ਸ਼ਬਦ ਯਾਦ ਕਰਵਾ ਦਿੱਤੇ। ਤੁਸੀਂ ਮੈਨੂੰ ਇਹ ਕਿਹਾ, ਤੁਸੀਂ ਮੈਨੂੰ ਉਹ ਕਿਹਾ। ਫਿਰ ਪਤੀ ਨੇ ਵੀ ਪਤਨੀ ਦੇ ਬੋਲੇ ਕੌੜੇ ਸ਼ਬਦ ਗਿਣਾਉਣੇ ਸ਼ੁਰੂ ਕਰ ਦਿੱਤੇ। ਨਤੀਜਾ ਇਹ ਨਿਕਲਿਆ ਕਿ ਫਿਰ ਤੋਂ ਝਗੜਾ ਸ਼ੁਰੂ ਹੋ ਗਿਆ। ਦਿਨ ਦੀ ਸ਼ੁਰੂਆਤ ਵੀ ਝਗੜੇ ਨਾਲ ਹੀ ਹੋਈ। ਸ਼ਾਮ ਨੂੰ ਜਦੋਂ ਪਤੀ ਕੰਮ ਤੋਂ ਵਾਪਸ ਆਇਆ ਤਾਂ ਉਹੀ ਮਨਮੁਟਾਵ ਤੇ ਉਹੀ ਕੌੜੀਆਂ ਗੱਲਾਂ ਬਰਕਰਾਰ ਸੀ, ਕਿਉਂਕਿ ਦੋਵਾਂ ਨੇ ਉਹਨਾਂ ਗੱਲਾਂ ਨੂੰ ਫੜ ਕੇ ਰੱਖਿਆ ਹੋਇਆ ਸੀ। ਸੋਚਣ ਵਾਲੀ ਗੱਲ ਹੈ ਕਿ ਰੋਜ਼ ਇਹੀ ਕਚਰ-ਪਚਰ ਚੱਲਦੀ ਰਹਿੰਦੀ ਹੈ। ਜੇਕਰ ਤੁਸੀਂ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਯਕੀਨ ਮੰਨੋ, ਤੁਸੀਂ ਜ਼ਿੰਦਗੀ ਜਿਉ ਨਹੀਂ ਰਹੇ, ਸਗੋਂ ਕੱਟ ਰਹੇ ਹੋ। ਬਿਨਾਂ ਗੱਲ ਤੋਂ ਕਲੇਸ਼ ਕਰਨ ਵਾਲੇ ਕਦੇ ਵੀ ਖੂਬਸੂਰਤ ਜ਼ਿੰਦਗੀ ਨਹੀਂ ਜੀ ਸਕਦੇ। ਸੁਖੀ ਜੀਵਨ ਜਿਉਣ ਲਈ ਗੱਲਾਂ ਨੂੰ ਭੁੱਲਣਾ ਸਿੱਖੋ। ਝਗੜਾ ਕਰੋ, ਪਰ ਸਵੇਰ ਹੋਣ ਤੱਕ ਸਭ ਕੁਝ ਭੁੱਲ ਜਾਓ। ਮੁਸਕਰਾਹਟ ਨਾਲ ਇੱਕ ਦੂਜੇ ਦਾ ਸਵਾਗਤ ਕਰੋ। ਇਹ ਪ੍ਰਣ ਕਰੋ ਕਿ ਹਮੇਸ਼ਾ ਦੀ ਸਵੇਰ ਦੀ ਸ਼ੁਰੂਆਤ ਖੁਸ਼ਨੁਮਾ ਮਾਹੌਲ ਵਿੱਚ ਕਰਾਂਗੇ। ਇੱਕ ਦੂਜੇ ਦੀ ਤਾਰੀਫ ਕਰੋ, ਪਿਆਰ ਜਤਾਓ ਅਤੇ ਇੱਕ ਦੂਜੇ ਦਾ ਸਤਿਕਾਰ ਕਰੋ। ਇਸ ਨਾਲ ਤੁਹਾਡਾ ਪੂਰਾ ਦਿਨ ਮਿੱਠੀਆਂ ਯਾਦਾਂ ਵਿੱਚ ਗੁਜ਼ਰੇਗਾ ਅਤੇ ਸ਼ਾਮ ਨੂੰ ਇੱਕ ਦੂਜੇ ਦਾ ਇੰਤਜ਼ਾਰ ਰਹੇਗਾ। ਦੋਵਾਂ ਦਾ ਕੰਮ ਵਿੱਚ ਵੀ ਮਨ ਲੱਗਾ ਰਹੇਗਾ। ਜਿਨ੍ਹਾਂ ਨੂੰ ਝਗੜੇ ਦੀਆਂ ਗੱਲਾਂ ਭੁਲਾਉਣੀਆਂ ਨਹੀਂ ਆਉਂਦੀਆਂ, ਉਹ ਕਦੇ ਸੁਖੀ ਪਤੀ ਪਤਨੀ ਨਹੀਂ ਬਣ ਸਕਦੇ। ਜੇ ਗੱਲ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਵੀ ਕਰ ਲਓ। ਧੰਨਵਾਦ।